ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਵੀਰੇ ਬਰਨਾਲੇ ਕੋਲ ਠਿੱਕਰੀ ਵਾਲਾ ਪਿੰਡ ਹੈਗਾ, ਉੱਥੋਂ ਆਪਣੇ ਕੋਲ ਵੀਰ ਆਏ ਨੇਗੇ। ਤੇ ਬਾਈਆਂ ਨੇ ਰੇਟ ਹੋਰ ਕਿਤੇ ਵੀ ਪਤਾ ਕਰਿਆ ਹੋਇਆ ਹੈਗਾ, ਕਿਤੇ ਐ ਨਹੀਂ ਗੇ ਵੀ ਆਪਣੇ ਕੋਲ ਸਿੱਧੇ ਵੀਰ ਆਪਣੇ ਕੋਲ ਆਏ ਨੇ, ਪਰ ਆਪਣੀ ਵੀਡੀਓ ਜ਼ਰੂਰ ਦੇਖਦੇ ਨੇਗੇ। ਪਰ ਰੇਟ ਸਾਰੇ ਕਿਤੇ ਪਤਾ ਕਰਕੇ ਹੋਰਾਂ ਭਰਾਵਾਂ ਕੋਲ ਵੀ ਜਾ ਕੇ ਆਏ ਨੇ ਹਨਾ। ਤੇ ਆਪਾਂ ਤੋਂ ਆਪਣੇ ਕੋਲੋਂ ਵੀਰਾਂ ਨੇ ਦੋ ਮੱਝਾਂ ਲੈਤੀਆਂ ਨੇ, ਇੱਕ ਤਾਂ 15 ਲੀਟਰ ਵਾਲੀ ਤੇ ਇੱਕ 13 ਵਾਲੀ। ਤੇ ਥਣਾਂ ਦੀ ਆਪਣੀ ਪੂਰੀ ਗਾਰੰਟੀ ਹੈ, ਜਿਹੜੀ ਮੱਝ ਸੂਣ ਆ ਗਈ ਉਹਦੀ ਵੀ ਆਪਾਂ ਗਾਰੰਟੀ ਲੈਤੀ ਆ ਬਈ, ਜੇ ਧਾਰ ਕਾਲੜੀ ਨਿਕਲ ਗਈ, ਜੇ ਕੋਈ ਸਰਲਾ ਫਰਲਾ ਹੋਇਆ ਹਨਾ, ਜਾਂ ਗੱਠ ਹੋਈ ਜਾਂ ਕੋਈ ਨਾੜ ਬਣੀ ਹੋਈ, ਮੱਝ ਵਾਪਸ ਆ। ਮੈਂ ਕਿਹਾ ਟੈਂਪੂ ਚਾੜ੍ਹ ਦੀਂ ਬਈ, ਤੇਰਾ ਟੈਂਪੂ ਕਿਰਾਇਆ ਵੀ ਵਾਪਸ ਕਰਾਂਗੇ। ਜਿਹੜੀ ਦੂਜੀ ਮੱਝ ਆ ਉਹਦੀ ਵੀ ਆਪਾਂ ਗਾਰੰਟੀ ਲੈਤੀ ਆ ਪੂਰੀ, ਵੀ ਜੇ ਕੋਈ ਸਰਲਾ ਫਰਲਾ ਹੋਇਆ, ਧਾਰ ਕਾਲੜੀ ਨਿਕਲ ਗਈ, ਗੱਠ ਹੋਈ, ਤਾਂ ਵੀ ਮੱਝ ਵਾਪਸ ਕਰਾਂਗੇ ਬਈ, ਐਡਾ ਦੀ ਗੱਲ ਨਹੀਂ ਹੈਗੀ। ਤੇ ਇੱਕ 15 ਵਾਲੀ ਆ, ਇੱਕ 13 ਵਾਲੀ ਆ, 12 ਕਹਿ ਕੇ ਦਿੱਤੀ ਹੈਗੀ। ਤੇ ਮੈਂ ਕਿਹਾ ਬਈ ਜੇ 7-8 ਲੀਟਰ ਆ, ਲੋਕ ਕਹਿੰਦੇ ਨੇ, ਜੇ 7-8 ਲੀਟਰ ਵੀ ਦੁੱਧ ਤੇਰੇ ਘਰੇ ਨਾ ਵਧੀ ਤਾਂ ਵੀ ਮੱਝ ਵਾਪਸ ਕਰਾਵਾਂਗੇ। ਹੋਰ ਦੱਸ, ਇਦੂੰ ਜਿਹੜਾ ਬੰਦਾ ਘਰ ਵਾਲਾ ਹੁੰਦਾ ਵੀ ਗਾਰੰਟੀ ਉਹ ਵੀ ਨਹੀਂ ਇੰਨੀਆਂ ਲੈਂਦਾ ਜਿੰਨੀ ਆਪਾਂ ਲੈਂਦੇ ਆਗੇ। ਠੀਕ ਹੈ। ਤੇ ਬਾਕੀ ਵੀਰ ਮੱਝ ਇੱਕ ਲੈਣ ਆਇਆ ਸੀਗਾ 13 ਲੀਟਰ ਵਾਲੀ, ਤੇ ਮੱਝ ਦੂਜੀ ਵੀ ਪਸੰਦ ਆਈ ਜਿਹੜੀ ਗੱਭਣ ਤੀਗੀ, ਕਿਉਂਕਿ ਭਾਅ ਇਹ ਰੇਟ ਨੇ ਵੀਰੇ ਆਪਣੇ ਜਾਇਜ਼ ਨੇ। ਲੋਕ ਕਹਿੰਦੇ ਨੇ 20-20 ਹਜ਼ਾਰ ਕੱਢਦਾ, ਮੈਂ 20,000 ਕੱਢਿਆ ਬਾਈ? ਹੈਂ? ਪਹਿਲਾਂ ਮੈਨੂੰ ਐਂ ਦੱਸੋ ਜਿਹੜੇ ਹੈ ਜੀ?
ਪਰਸੋਂ ਤੋਂ ਦੇ ਜਾਂਦੇ ਬਹੁਤ ਮੱਝਾਂ ਦੇਖ
ਬਾਈ, ਬਹੁਤ ਮੱਝਾਂ ਦੇਖ ਲਈਆਂ ਬਾਈ ਨੇ, ਠੀਕ ਹੈ। ਜਦੋਂ ਆਪਾਂ ਆਪਣੇ ਕੋਲ ਆਇਆ, ਰੇਟ ਸੁਣਿਆ, ਬਾਈ ਨੇ ਦੋਨੇ ਮੱਝਾਂ ਲੈ ਲਈਆਂ। ਲੋਕ ਮੂਹਰਲਾ ਬੰਦਾ ਮੂਰਖ ਨਹੀਂ ਹੁੰਦਾ ਬਾਈ, ਸਾਰੇ ਫਿਰ ਤੁਰ ਕੇ ਨਾ ਫੇਰ ਮੱਝਾਂ ਲੈਂਦੇ ਨੇਗੇ ਅਗਲੇ। ਜੇ ਮੇਰੇ ਕੋਲ ਆਉਂਦਾ ਨਾ, ਮੈਨੂੰ ਐ ਨਹੀਂ ਹੈਗਾ ਮੇਰਾ ਵੀਰ ਵੀ ਮੈਂ ਹਾਂ ਵੀ ਮੇਰੇ ਤੇ ਭਰੋਸਾ ਕਰਦਾ, ਧੰਨਵਾਦ ਕਰਦਾ ਵੀਰ ਦਾ, ਆਪਣੇ ਭਰੋਸਾ ਕਰਦਾ, ਪਰ ਵੀ ਇਹ ਸਾਰੇ ਕਿਤੇ ਟਰਾਈਆਂ ਕਰਕੇ ਫੇਰ ਆਉਂਦੇ ਹੁੰਦੇ ਨੇ ਆਪਣੇ ਲਵੇ। ਤੇ ਜੇ ਵੀਰ ਨੂੰ ਇੱਕ ਮੱਝ ਲੈਣ ਆਇਆ ਸੀਗਾ, ਜਿਹੜੀ ਦੂਜੀ ਤੀਗੀ 15 ਲੀਟਰ ਵਾਲੀ, ਤੇ ਉਹਦਾ ਰੇਟ ਵੀ ਦੱਸ ਦੇਣਾ, 1,33,000 ਦਿੱਤੀ ਆ, ਆਪਾਂ ਕਿਹੜਾ ਓਹਲਾ ਰੱਖਦੇ ਆ ਬਾਈ। ਤੇ ਜਿਹੜੀ ਦੂਜੀ ਆ ਗਈ 1,07,000 ਦਿੱਤੀ ਆ, ਜਿਹੜੀ 13 ਲੀਟਰ ਵਾਲੀ ਆ। ਜਿਹੜੀ 13 ਵਾਲੀ ਆ ਗਈ ਤੇ ਉਹ ਦੂਜੇ ਸੂਏ ਆ ਗਈ, ਜਿਹੜੀ 15 ਵਾਲੀ ਉਹ ਤੀਜੇ ਸੂਏ ਸੂਣਾ ਗਾ। ਠੀਕ ਹੈ, ਬਕਾਇਦਾ ਬੋਲ ਕੇ ਰੇਟ ਪਾਈਦਾ ਬਾਈ, ਕਿਸੇ ਵਾਂਗੂ ਓਹਲਾ ਨਹੀਂ ਆਪਾਂ ਰੱਖਦੇ। ਮੈਂ ਰੇਟ ਤਾਂ ਨਹੀਂ ਦੱਸਣੋਂ ਹਟ ਗਿਆ ਤੀਗਾ, ਕਿਉਂਕਿ ਜਿਹੜੇ ਹੁਣ ਵੀਰ ਮਤਲਬ ਜਿਹਦੇ ਨਾਲ ਆਪਾਂ ਨੂੰ ਭਰੋਸੇ ਤੇ ਮੰਗਾ ਲਈਆਂ ਹਨਾ, ਤੁਸੀਂ ਕਹਿ ਦਿੰਦੇ ਹੋ 60-65 ਦੀ ਮੈਂਸ ਤੀਗੀ, ਲੱਖ ਰੁਪਈਏ ਦੀ, 40,000 ਰੁਪਏ ਕਮਾ ਲਿਆ, 30 ਕਮਾ ਲਿਆ, ਹੱਦ ਹੋ ਗਈ। ਤੁਸੀਂ ਡੋਲੂ ਚੱਕ ਹੁੰਦੇ ਹੋ ਤੁਸੀਂ ਲੋਕ, ਤੁਹਾਨੂੰ ਇੰਨਾ ਘੱਟ ਪਤਾ ਹੁੰਦਾ। ਪਿੰਡਾਂ ਦੇ ਵਿੱਚ ਫਿਰ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ ਵੀ ਮੱਝਾਂ ਦਾ ਕੀ ਰੇਟ ਚੱਲਦਾ ਗਾ। ਤੇ ਬਾਕੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੇ ਤੇ ਐਡਾ ਭਰੋਸਾ ਕੀਤਾ। ਤੇ ਇੱਕ ਮੱਝ ਲੈਣ ਆਏ ਸੀ, ਦੋਨੇ ਮੱਝਾਂ ਆਪਣੇ ਕੋਲ ਦੋ ਹੀ ਸੀ, ਦੋ ਹੀ ਵੀਰ ਨੇ ਲੈ ਲਈਆਂ। ਤੇ ਸਾਈ ਵੀਰ ਆ ਪੇਮੈਂਟ ਕੁਛ ਕੱਲ੍ਹ ਨੂੰ ਕਰਕੇ, ਕੱਲ੍ਹ ਨੂੰ ਮੱਝਾਂ ਵੀਰ ਦੀਆਂ ਇਹਨਾਂ ਦੇ ਜਾਂ ਠਿੱਕਰੀਵਾਲ ਪਿੰਡ ਆ, ਉੱਥੇ ਭੇਜ ਦਾਂਗੇ। ਤੇ ਬਾਕੀ ਜੇ ਕਿਸੇ ਵੀਰ ਹੋਰ ਲੋੜ ਆ ਤਾਂ ਆਪਣਾ ਕੰਟੈਕਟ ਕਰ ਸਕਦਾ, 8528691365, ਜ਼ਿਲ੍ਹਾ ਸੰਗਰੂਰ ਆ ਵੀਰੇ, ਬਾਲੀਆਂ ਪਿੰਡ ਆਪਣਾ, ਇਹ ਨਾਭਾ ਰੋਡ ਦੇ ਉੱਤੇ ਪੈਂਦਾ ਗਾ। ਜੇ ਕਿਸੇ ਵੀਰ ਨੂੰ ਲੋੜ ਆ ਆਪਣਾ ਕੰਟੈਕਟ ਕਰ ਸਕਦਾ ਗਾ। ਧੰਨਵਾਦ ਵੀਰੇ ਸਾਰਿਆਂ ਦਾ। ਬਾਕੀ ਇੱਕ ਗੱਲ ਹੋਰ ਆ, ਵਿਸ਼ਵਾਸ ਆ ਬਾਈ, ਵਿਸ਼ਵਾਸ ਆ। ਕਿਸੇ ਇੱਕ ਗੱਲ ਹੋਰ, ਨੁਕਸ ਵਾਲਾ ਪਸ਼ੂ ਨਾ ਅੱਜ ਤੱਕ ਕਿਸੇ ਨੂੰ ਦਿੱਤਾ ਨਾ ਦੇਣਾ, ਪਹਿਲੀ ਗਾਰੰਟੀ, ਠੀਕ ਆ। ਦੂਜੀ ਗਾਰੰਟੀ, ਜੇ ਥਣਾਂ ਦੇ ਵਿੱਚ ਕੋਈ ਨੁਕਸ ਨਿਕਲ ਗਿਆ, ਧਾਰ ਕਾਲਡੀ ਜਾਂ ਸਰਲਾ ਵੀ ਹੋਇਆ, ਜੇ ਸਰਲਾ ਹੋਇਆ ਆਲੂ ਮੂਰਲੇ ਨੂੰ ਕਹਿ ਕੇ ਦੇਵਾਂਗੇ, ਜੇ ਨਾ ਕਿਹਾ ਮੱਝ ਭੇਜਤੀ ਜਾਂ ਕਹਿੰਦਾ ਵੀ ਸਰਲਾ, ਮੱਝ ਵਾਪਸ ਕਰਾਵਾਂਗੇ। ਹੋਰ ਦੱਸੋ, ਜਿਹੜੀ ਚੀਜ਼ ਉਹ ਕਹਿ ਕੇ ਦੇਵਾਂਗੇ, ਜੇ ਅਗਲੇ ਨੇ ਐਕਸੈਪਟ ਕਰ ਲਈ ਵੀ ਹਾਂ ਭੇਜ ਤਾਂ ਠੀਕ ਆ, ਜੇ ਕਹਤਾ ਵੀ ਨਾ ਭੇਜੀ ਨਾ, ਫਿਰ ਆਪਾਂ ਭੇਜ ਦਿੰਦੇ।